ਬੇਅਦਵੀ ਨੂੰ ਲੈ ਕੇ ਹਿੰਦੂ ਸਮਾਜ 'ਚ ਰੋਸ ਦੀ ਲਹਿਰ। ਤੰਬਾਕੂ ਪਦਾਰਥਾਂ ਅਤੇ ਹੋਰਨਾਂ ਪਦਾਰਥਾਂ ਤੇ ਲੱਗੀ ਆ ਰਹੀ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਨੂੰ ਲੈ ਕੇ ਕੇਂਦਰ ਅੱਗੇ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ।
ਰੁਕਣਾ ਚਾਹੀਦਾ ਹੈ। ਔਰ ਸਾਡੇ ਦੇਵਤੇ, ਸਾਡੇ ਅਰਾਧਿਆ, ਜਿਨ੍ਹਾਂ ਤੋਂ ਅਸੀਂ ਸਿੱਖ ਲੈ ਕੇ ਆਪਣੇ ਜੀਵਨ ਨੂੰ ਚਲਾਉਣ ਦੀ ਇੱਕ ਪ੍ਰੇਰਨਾ ਲੈਂਦੇ ਹਾਂ, ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਵੀ ਉਹਨਾਂ ਦੀ ਸਿੱਖਿਆਵਾਂ ਅਸੀਂ ਆਪਣੇ ਜੀਵਨ 'ਚ ਉਤਾਰੀਏ ਤੇ ਅੱਗੇ ਵਧੀਏ, ਸਾਡੇ ਜੀਵਨ ਦਾ ਆਧਾਰ ਬਣਦੇ ਨੇ, ਉਹਨਾਂ ਨੂੰ ਅਸੀਂ ਕੁਛ ਸਵਾਰਥਾਂ ਦੇ ਵਾਸਤੇ ਅਸੀਂ ਉਹਨਾਂ ਦੀ ਵਰਤੋਂ ਕਰ ਲੈਂਦੇ ਹਾਂ। ਇਹ ਗਲਤ ਹੈ, ਨਹੀਂ ਹੋਣਾ ਚਾਹੀਦਾ। ਪਿਛਲੇ ਕਈ ਦੇਰ ਤੋਂ ਉਹਨਾਂ ਵਿਸ਼ਿਆਂ ਦੇ ਉੱਪਰ ਲਗਾਤਾਰ ਕਸ਼ਮਕਸ਼ ਹੈ, ਸੰਘਰਸ਼ ਹੈ ਤੇ ਬੇਅਦਬੀ ਜੇ ਕਾਨੂੰਨ ਬਣਨ ਲੱਗਾ ਤੇ ਇਹਨਾਂ ਸਾਰੇ ਸਿਲਸਿਲਿਆਂ ਵਿੱਚ ਹੀ ਲੈਣਾ ਚਾਹੀਦਾ ਹੈ। ਕਿਸੇ ਇੱਕ ਪੰਥ, ਉਪਪੰਥ, ਮਜ਼ਹਬ ਦੇ ਵਾਸਤੇ ਸਪੈਸ਼ਲ ਤੌਰ ਤੇ ਨਹੀਂ, ਸਾਰਿਆਂ ਦੇ ਵਾਸਤੇ, ਸਾਰਿਆਂ ਦੇ ਨਾਲ ਲੱਗ ਕੇ ਇੱਕ ਸਮਾਨ ਕਿਸੇ ਵੀ ਧਰਮ ਦਾ ਕੋਈ ਵੀ ਜਿਹੜਾ ਪੈਗੰਬਰ ਹੈ, ਪੀਰ ਹੈ, ਉਹਦੀ ਜੇ ਕਿਸੇ ਵੀ ਤਰੀਕੇ ਦੀ ਬੇਅਦਬੀ ਹੁੰਦੀ ਪਈ ਆ, ਉਹਨੂੰ ਅਦਬ ਨਾਲ ਨਹੀਂ ਵੇਖਿਆ ਜਾ ਰਿਹਾ, ਤੇ ਉਹਦੇ ਤੇ ਬੇਅਦਬੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ। ਪਰ ਇਹ ਕਾਨੂੰਨ ਬਣਾਉਣ ਵੇਲੇ ਸਰਕਾਰ ਨੂੰ ਨਿਸ਼ਚਿਤ ਤੌਰ ਤੇ ਵੇਖਣਾ ਪੈਣਾ ਹੈ, ਕਿਉਂਕਿ ਇਸ ਕਾਨੂੰਨ ਦੀ ਕਿਸੇ ਉਹ ਦੁਰਉਪਯੋਗ ਤੇ ਨਹੀਂ ਹੋ ਜਾਏਗਾ, ਦੁਰਵਰਤੋਂ ਤੇ ਨਹੀਂ ਹੋ ਜਾਏਗੀ ਇਸ ਕਾਨੂੰਨ ਦੀ। ਇਸ ਕਾਨੂੰਨ ਦੀ ਆੜ ਦੇ ਵਿੱਚ ਜਿੱਦਾਂ ਪਾਕਿਸਤਾਨ ਦੇ ਵਿੱਚ ਐਵੇਂ ਬਿਨਾਂ ਕਾਰਨ ਨੂੰ ਬੇਕਸੂਰੇ ਕਈ ਵਾਰੀ ਟੰਗੇ ਗਏ, ਟੁੰਗੇ ਗਏ, ਕਿਤੇ ਐਦਾਂ ਦਾ ਸਿਲਸਿਲਾ ਤੇ ਨਹੀਂ ਬਣ ਜਾਏਗਾ। ਇਹ ਬੜਾ ਕੁਛ ਵੀ ਵੇਖਣ ਵਾਲਾ, ਕਿਉਂਕਿ ਅਸੀਂ ਜਿਸ ਸਮਾਜ 'ਚ ਜੀ ਰਹੇ ਹਾਂ, ਇਹ ਹਜ਼ਾਰਾਂ ਸਾਲਾਂ ਤੋਂ, ਸਦੀਆਂ ਤੋਂ ਸਦਾਸ਼ਯਤਾ ਦਾ, ਆਪਸੀ ਭਾਈਚਾਰੇ ਦਾ, ਸਮਭਾਵ ਦਾ, ਸਦਭਾਵ ਦਾ ਤੇ ਇੱਕ ਦੂਸਰੇ ਦਾ ਮਾਣ ਸਨਮਾਨ ਕਰਨ ਵਾਲਾ ਸਮਾਜ ਹੈ। ਇੱਥੇ ਤੇ ਕਦੀ ਵੀ ਇੰਨੀ ਸਦੀਆਂ ਬੀਤ ਜਾਣ ਤੋਂ ਬਾਅਦ ਵੀ ਕਦੀ ਕਿਸੇ ਤਰੀਕੇ ਦੀ ਕੋਈ ਸਮੱਸਿਆ ਆਈ ਨਹੀਂ ਸੀ, ਤੇ ਜੇ ਹੁਣ ਆਏ ਕਰਦੀ ਹੈ, ਇਹ ਕੱਟੜਤਾ ਹੈ। ਇਹ ਕੱਟੜਤਾ ਕਿਸੇ ਵੀ ਸਮਾਜ ਨੂੰ ਤੋੜਦੀ ਹੈ, ਜੋੜਦੀ ਨਹੀਂ, ਇਸ ਨੂੰ ਸੰਕੁਚਿਤ ਕਰਦੀ ਹੈ, ਇਸ ਦਾ ਵਿਸਤਾਰ ਨਹੀਂ ਹੋਣ ਦਿੰਦੀ। ਤੇ ਨਿਸ਼ਚਿਤ ਤੌਰ ਤੇ ਜੇ ਇਸ ਤਰੀਕੇ ਦੀ ਬੇਅਦਬੀਆਂ ਹੋ ਰਹੀਆਂ, ਜੇ ਕੀਤੀਆਂ ਜਾ ਰਹੀਆਂ, ਤੇ ਜੇ ਕੋਈ ਉੱਤੇ ਕਾਨੂੰਨ ਬਣਿਆ ਤੇ ਇੱਕ ਸਵਾਗਤਯੋਗ ਹੈ, ਪਰ ਸਾਰਿਆਂ ਦੇ ਵਾਸਤੇ, ਸਾਰਿਆਂ ਨੂੰ ਉਹਦੇ ਵਿੱਚ ਸਮੇਟਿਆ ਜਾਏ, ਸਾਰੇ ਉਹਦੇ ਵਿੱਚ ਆਉਣ, ਤੇ ਫਿਰ ਲੱਗਦਾ ਕਿ ਸਵਾਗਤਯੋਗ ਕਦਮ ਹੈ।
ਜਿਹੜਾ ਪੰਜਾਬ ਸਰਕਾਰ ਇਹ ਕਦਮ ਚੁੱਕ ਰਹੀ ਹੈ, ਜਿਹੜਾ ਬੇਅਦਬੀ ਜਿਹੜਾ ਕਰੇਗਾ, ਉਹਨਾਂ ਨੂੰ ਅਸੀਂ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇਗੀ। ਇੱਕ ਬਹੁਤ ਅੱਛਾ ਕਦਮ ਹੈਗਾ। ਲੇਕਿਨ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਤੇ ਹੋ ਗਿਆ ਉਹਨਾਂ ਦੇ ਇਹ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਗ੍ਰੰਥ ਨੂੰ ਜਿਹੜਾ ਬੇਅਦਬੀ ਕਰੇ, ਲੇਕਿਨ ਇਹ ਸਾਡੇ ਹਿੰਦੂ ਧਰਮ ਦੇ ਵਿੱਚ ਜਿਹੜੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਐਵੇਂ ਗਲੀਆਂ 'ਚ ਸੁੱਟ ਕੇ, ਪਾੜ ਪੂੜ ਕੇ ਸੁੱਟ ਦਿੰਦੇ ਨੇ, ਜਾਂ ਜਿਹੜੇ ਹੋਰ ਵੀ ਐਦਾਂ ਬੇਅਦਬੀ ਸਾਡੇ ਹਿੰਦੂ ਦੇਵੀ ਦੇਵਤਿਆਂ ਨਾਲ ਕਰਦੇ ਨੇ, ਉਹਨਾਂ ਦਾ ਵੀ ਵਿੱਚ ਕੋਈ ਉਲੇਖ ਹੋਣਾ ਚਾਹੀਦਾ। ਉਹਨਾਂ ਨੂੰ ਵੀ ਉਸੇ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਤਰ੍ਹਾਂ ਦੀ ਕਿ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕਰਨ ਵਾਲਿਆਂ ਨੂੰ।
ਹਾਂਜੀ ਸਰ।
देखो, सबसे पहले बड़ी बात तो ये है कि अदब आना चाहिए सबको। बेअदबी, धर्मनिरपेक्ष राज्य है, देश है, यहाँ सभी धर्मों का सम्मान होना चाहिए। बेअदबी का ये नहीं कि आप किसी एक पर्टिकुलर किसी कौम को पकड़कर उसको फोकस करें कि हमारी बेअदबी हो रही है। बेअदबी तो सभी धर्मों की होती है, लेकिन उसमें सर्वोपरि जो है हमारा हिंदू धर्म जो है, उसकी बेअदबी बहुत ज्यादा है। आप देखें, न्यूज़पेपर आ रहे हैं, उनके पीछे या देवी देवताओं की मूर्ति है, दूसरे दिन पेपर ऊपर नालों में पड़ा हुआ है। बीड़ियां या नशीले पदार्थ, उनके ऊपर टैग लगे हुए हैं देवताओं के। कहीं आप मंदिरों की देखो, सुरक्षा को लेकर सबसे ज्यादा सुरक्षा के प्रबंध हिंदू धर्म के मंदिरों में देखा जाता है। जन्माष्टमी आ रही है, इतने लोग नहीं जितनी फोर्स लगा दी है। कारण क्या है? बेअदबी है। कुछ ना कुछ होने के चांस है, कुछ ना कुछ होने का डर है। बाकी जगहों में क्यों नहीं है? और भी धर्म है, वहां क्यों इतनी सिक्योरिटी नहीं है, यहीं क्यों है? कारण कि अदब है ही नहीं है। सीखा जी, अगर बना रहे हैं नियम तो फिर ये सब पे लागू होना चाहिए। ये नहीं कि भाई वो, मैं नाम नहीं लेना चाहूंगा किसी एक धर्म को लेके उसको हाईलाइट करो, तो वो शोभा वाली बातें नहीं है। देश सबका है, चाहे वो हिंदू है, चाहे मुसलमान है, चाहे सिख है, चाहे ईसाई है, उनके भी धर्मों में बेअदबी तो होती है अपने अपने लेवल की। तो ये अदब आना चाहिए सबको। लेकिन जो देखा जा रहा है भारत में, भारत सनातन है, धर्म है, हिंदुत्व है, हिंदुस्तान है, नाम ही हिंदुस्तान है, बाकी सब तो माइनॉरिटी बाद में आई है, इसी से निकल के सब आए हैं। तो फिर मान सम्मान हिंदुओं का क्यों नहीं? हिंदुओं के लिए ऐसी बेअदबी के लिए कोई नियम लागू क्यों नहीं है? और हिंदू भी जागृत हों, खुद चलकर खुद ही ऐसे काम करते हैं कि फिर वो बेअदबी के में खुद शामिल है और होश ही नहीं है। तो पर्टिकुलर नहीं, नियम हो तो फिर सबके लिए हो, खासकर हिंदुओं के लिए तो बहुत जरूरी है, इसको पालन करना चाहिए। और अगर नियम लाया जाता है तो हिंदुओं के लिए सबसे ज्यादा ये लाभदायक भी होगा, क्योंकि सबसे ज्यादा बेकदरी आज इन्हीं की हो रही है। तो क्या इससे ये भी विश्वास में भी कमी आती है कि भाई हमारे देवते और हमारे जो धार्मिक स्थल हैं उनको ही मतलब कि सुरक्षा नहीं है, तो ये बाकी धर्म को मानने वाले लोग जो हैं वो ये सोचते हैं कि फिर इनके तो देवताओं में ही दम नहीं है, तो ये इनकी सुरक्षा क्या है। तो ये तरफ से हिंदू धर्म का जो है एक विश्वास भी कम हो रहा है। और मैं समझता हूँ कि ये नियम अगर आता है तो सर्वोपरि पहले हिंदुस्तान और हिंदुओं के लिए ये पहले लागू होना चाहिए। इसमें बेअदबी हर पल हर घड़ी हो रही है। कोई चोर अंदर घुस रहा है, गल्ला तोड़ रहा है, पैसे लेके ले आ रहा है, ये भी बेअदबी का ही एक हिस्सा है। और धार्मिक ग्रंथों को भी इधर से उधर क्या का क्या व्याख्या करके समझाने में लोग जो है चले हुए हैं, अपने ही लोग, वो भी बेअदबी का एक कारण है कि क्या गीता में ये लिखा है कि नहीं लिखा, कोई सोच नहीं रहा है, जो मन में आ रहा है अपनी व्याख्या दे के, वो भी एक तरह से मैं समझता हूँ बेअदबी का ही कारण बन रहा है। उन पर भी लगाम कसी जानी चाहिए कि जिसका मन करता है वो सुनाने लग जाता है धार्मिक बातें। धर्म होता क्या है? धर्म हम जो सुबह से शाम तक चलते हैं वो धर्म है।
और इससे ज्यादा कुछ है नहीं है। बाकी तो टैग लगेंगे, मैं सिख, मैं ईसाई, मैं मुसलमान। धर्म वही है जो सुबह से शाम तक आप चलते हैं, फिरते हैं, उठते हैं अच्छे ढंग से, इसका भी आदर होना चाहिए।
ਦੇ ਮੁੱਦਿਆਂ ਨੂੰ ਲੈ ਕੇ ਕਾਫੀ ਜਿਹੜਾ ਤੇ ਅਗਲੇ 6 ਮਹੀਨੇ ਦਾ ਟਾਈਮ ਦਿੱਤਾ ਕਿ ਇਹਦੇ ਉੱਤੇ ਜਿਹੜਾ ਹੈ ਵਿਚਾਰ ਚਰਚਾ ਕਰਕੇ ਕਾਨੂੰਨ ਜਿਹੜਾ ਉਹ ਬਣਾਇਆ ਜਾਏਗਾ। ਪਰ ਜੇਕਰ ਗੱਲ ਹਿੰਦੂ ਧਰਮ ਦੀ ਕਰੀਏ ਤਾਂ ਹਿੰਦੂ ਧਰਮ ਦੇ ਕਈ ਦੇਵੀ ਦੇਵਤਾ ਨੇ ਜਿਨ੍ਹਾਂ ਦੀਆਂ ਫੋਟੋਆਂ ਨਸ਼ੀਲੇ ਪਦਾਰਥ।
ਦੇਖੋ ਜੀ, ਜਿੱਥੋਂ ਤੱਕ ਹਿੰਦੂ ਦੇਵੀ ਦੇਵਤਾ ਦੀ ਫੋਟੋਆਂ ਦਾ ਸਵਾਲ ਹੈਗਾ ਹੈ, ਮੈਂ ਵੀ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਸਟੈਂਡ ਕਰਦਾ ਹਾਂ ਕਿ ਇਹ ਇਹਨਾਂ ਪਦਾਰਥਾਂ ਦੇ ਉੱਤੇ ਇਹਨਾਂ ਦੀ ਫੋਟੋਜ਼ ਨਹੀਂ ਹੋਣੀ ਚਾਹੀਦੀ। ਲੇਕਿਨ ਇਹ ਜੋ ਪਾਲਿਸੀਜ਼ ਹੈਗੀਆਂ ਨੇ, ਇਹ ਸੈਂਟਰ ਦੀ ਪਾਲਿਸੀਜ਼ ਨੇ। ਉੱਥੇ ਬੀਜੇਪੀ ਦੀ ਸਰਕਾਰ ਹੈਗੀ ਹੈ, ਉਹਨਾਂ ਨੂੰ ਇਹ ਸਿਰਫ ਪੰਜਾਬ ਵਾਸਤੇ ਹੀ ਨਹੀਂ, ਪੂਰੇ ਦੇਸ਼ ਵਾਸਤੇ ਇਹ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ ਤਾਂ ਕਿ ਇਦਾਂ ਦੀ ਚੀਜ਼ਾਂ ਬਿਲਕੁਲ ਨਾ ਹੋਣ। ਇਹਦੀ ਸਪਸ਼ਟ ਰੂਪ ਤੇ ਮੈਂ ਉਲੰਘਣਾ ਕਰਦਾ ਹਾਂ ਤੇ ਮੈਨੂੰ ਲੱਗਦਾ ਹੈ ਕਿ ਘੱਟ ਤੋਂ ਘੱਟ ਇਦਾਂ ਦੀਆਂ ਚੀਜ਼ਾਂ ਦੇ ਵਿੱਚੋਂ ਤਾਂ ਅਸੀਂ ਆਪਣੇ ਦੇਵੀ ਦੇਵਤਾ ਨੂੰ ਬਾਹਰ ਰੱਖ ਸਕਦੇ ਹਾਂ, ਉਹਨਾਂ ਨੂੰ ਵਿੱਚ ਇਨਵੋਲਵਮੈਂਟ ਨਾ ਕਰੀਏ। ਇਨਫੈਕਟ ਕਈ ਵਾਰ ਅਸੀਂ ਕੋਈ ਛੋਟਾ ਜਿਹਾ ਪੈਂਪਲੇਟ ਜਾਂ ਕੋਈ ਹੱਥ ਦਸਤਕ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਵੀ ਕਈ ਵਾਰ ਉਹਤੇ ਵੀ ਦੇਖੋ ਤੁਸੀਂ ਫੋਟੋਜ਼ ਹੁੰਦੀਆਂ ਨੇ ਪਰਮਾਤਮਾ ਦੀਆਂ, ਰੱਬ ਦੀਆਂ, ਵਾਹਿਗੁਰੂ ਦੀਆਂ, ਦੇਵੀ ਦੇਵਤਾਵਾਂ ਦੀਆਂ, ਤੇ ਉਹਨਾਂ ਦੇ ਨਾਲ ਵੀ ਜਦੋਂ ਅਸੀਂ ਥੱਲੇ ਸੁੱਟ ਦਿੰਦੇ ਆ, ਕਿਤੇ ਨਾ ਕਿਤੇ ਨਾ ਚਾਹੁੰਦੇ ਹੋਏ ਵੀ ਜੋ ਵੀ ਉਹਨੂੰ ਥੱਲੇ ਸੁੱਟ ਰਿਹਾ ਉਹ ਵੀ ਗਲਤ ਚੀਜ਼ ਹੈਗੀ ਹੈ। ਤੇ ਵਾਕਿਆ ਹੀ ਕੋਈ ਇਦਾਂ ਦਾ ਕਾਨੂੰਨ ਆਉਣਾ ਚਾਹੀਦਾ ਹੈ ਜਿਹਦੇ ਵਿੱਚ ਇਦਾਂ ਕਿਸੇ ਵੀ ਦੇਵੀ ਦੇਵਤਾ ਦੀ ਫੋਟੋਆਂ ਘੱਟ ਤੋਂ ਘੱਟ ਨਸ਼ੀਲੇ ਪਦਾਰਥਾਂ ਦੇ ਉੱਤੇ ਤਾਂ ਬਿਲਕੁਲ ਵੀ ਨਾ ਹੋਣ।